ਵਾਤਾਵਰਣ ਸੰਭਾਲ ਲਈ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਕਾਰ ਸੇਵਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਅਗਵਾਈ ਵਿੱਚ ਅਲਫਾ ਵਨ ਸਾਹਮਣੇ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਸ ਮੌਕੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਨਾਲ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਨੇ ਬੂਟੇ ਲਗਾਏ ਅਤੇ ਸਮੂਹ ਸ਼ਹਿਰ ਵਾਸੀਆਂ ਨੂੰ ਵਾਤਾਵਰਣ ਸੰਭਾਲ ਲਈ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਅਪੀਲ ਕੀਤੀ ਅਤੇ ਨਾਲ ਹੀ ਏਡੀਸੀਪੀ ਹਰਪਾਲ ਸਿੰਘ ਵੱਲੋਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਵੀ ਕੀਤੀ ਗਈ। ਉਹਨਾਂ ਆਖਿਆ ਕਿ ਆਉਣ ਵਾਲੀ ਪੀੜ੍ਹੀ ਲਈ ਅਗਰ ਵਾਤਾਵਰਣ ਸਹੀ ਰੱਖਣਾ ਹੈ ਤਾਂ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਇਸ ਮੌਕੇ ਉਹਨਾਂ ਦੇ ਨਾਲ ਭਾਈ ਅਮਰਜੀਤ ਸਿੰਘ, ਮਹੰਤ ਗੋਪਾਲ ਜੀ, ਰਵੀ ਸ਼ੇਰ ਸਿੰਘ ਵੀ ਹਾਜ਼ਰ ਸਨ।
ਅੰਮ੍ਰਿਤਸਰ ਸ਼ਹਿਰ ਜਿਹੜਾ ਜੀਟੀ ਰੋਡ ਅਲਫਾ ਵਨ ਦੇ ਸਾਹਮਣੇ ਰੋਡ ਤੇ ਜਿਹੜੀ ਜਗ੍ਹਾ ਸਾਨੂੰ ਕੋਈ ਨਜ਼ਰ ਆਈ ਸੀ ਤੇ ਉੱਥੇ ਬੂਟੇ ਲਾਉਣ ਦੀ ਜਿਹੜੀ ਸੇਵਾ ਵਾ ਉਹਨੂੰ ਸ਼ੁਰੂ ਕੀਤਾ ਵਾ। ਆਪਾਂ ਸਾਰੇ ਕਹਿ ਵੀ ਰਹੇ ਹਾਂ ਤੇ ਸੁਣ ਵੀ ਰਹੇ ਹਾਂ ਕਿ ਬੂਟੇ ਲਾਉਣੇ ਚਾਹੀਦੇ ਨੇ। ਜਿਹੜੇ ਆਪਣਾ ਗਾਂਹ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਦੀ ਗਾਂਹ ਗਰਮੀ ਵੱਧ ਰਹੀ ਆ, ਜਿਹੜਾ ਵਾਤਾਵਰਨ ਆ ਉਹ ਵੀ ਦੂਸ਼ਿਤ ਹੋ ਰਿਹਾ, ਉਹਦੇ ਬਚਾਅ ਵਾਸਤੇ ਤੇ ਬਹੁਤ ਕਿਹਾ ਤੇ ਸੁਣਿਆ ਜਾ ਰਿਹਾ ਕਿ ਬੂਟੇ ਲਾਓ, ਬੂਟੇ ਲਾਓ। ਲੱਗੇ ਵੀ ਹੋਏ ਨੇ ਸਾਰੇ ਜਾਣੇ। ਉਸੇ ਹੀ ਮੁਹਿੰਮ ਦੇ ਤਹਿਤ ਜਿਹੜਾ ਵਾ ਅੰਮ੍ਰਿਤਸਰ ਦੇ ਵੱਖ-ਵੱਖ ਅਹ ਸੜਕਾਂ ਦੇ ਉੱਤੇ ਬੂਟੇ ਲਾਉਣ ਦੀ ਸੇਵਾ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ। ਤੇ ਗੁਰੂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵੀ ਇਹਦੀ ਪਰਸਾਏ, ਕੁਦਰਤ ਦੀ ਪਰਸਾਏ ਲਿਖਿਆ ਵਾ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਦਿਸੈ ਕੁਦਰਤ ਸੁਣੀਏ, ਕੁਦਰਤ ਭਾਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਇਸ ਕਰਕੇ ਕੁਦਰਤ ਨੂੰ ਸੰਭਾਲਣਾ ਜਿਹੜਾ ਵਾ ਸਾਡੇ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਆ।
ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜੇ ਪਹਿਲਾਂ ਵੀ ਗੁਰਧਾਮਾਂ ਦੀ ਸੇਵਾ 'ਚ ਬੜੇ ਵੱਡੇ ਉਪਰਾਲੇ ਕਰ ਰਹੇ ਨੇ, ਉਹਨਾਂ ਨੇ ਸ਼ਹਿਰ ਦੇ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਲਈ ਅਤੇ ਇਹ ਜਿਹੜੀ ਮੁਹਿੰਮ ਹੈ ਕਿ ਸਾਡੇ ਸਾਹ ਸੌਖੇ ਹੋਣ, ਜਿਹਦੇ ਵਾਸਤੇ ਉਹਨਾਂ ਨੇ ਅੱਜ ਸ਼ਹਿਰ ਦੇ ਵਿੱਚ ਬੂਟੇ ਲਾਉਣੇ ਸ਼ੁਰੂ ਕੀਤੇ ਨੇ। ਪਹਿਲਾਂ ਵੀ ਬਹੁਤ ਸਾਰੇ ਬੂਟੇ ਲਾਏ ਨੇ ਸੁਲਤਾਨਵਿੰਡ ਨਹਿਰ ਤੇ, ਜਿੱਥੇ ਬਹੁਤ ਹੀ ਸੁੰਦਰ ਨਹਿਰ ਜਿਹੜੀ ਬਣ ਚੁੱਕੀ ਆ, ਜਿੱਥੇ ਲੋਕ ਸੈਰ ਕਰਦੇ ਆ। ਇਸੇ ਤਰ੍ਹਾਂ ਅਲਫਾ ਵਨ ਦੇ ਸਾਹਮਣੇ ਵੀ ਅੱਜ ਬੂਟੇ ਲਾਉਣੇ ਸ਼ੁਰੂ ਕੀਤੇ ਆ। ਇੱਥੇ ਕਰੀਬ ਇੱਕ ਸੌ ਵੀਹ ਬੂਟਾ ਬਾਬਾ ਜੀ ਵੱਲੋਂ ਲਾਇਆ ਜਾ ਰਿਹਾ। ਇਹ ਤਾਂ ਵੱਖ-ਵੱਖ ਸ਼ਹਿਰ ਦੇ ਨਾਲ ਇਹਨਾਂ ਦੇ ਜੰਗਲੇ ਲਾਏ ਜਾ ਰਹੇ ਨੇ।
ਵਾਤਾਵਰਣ ਸੰਭਾਲ ਲਈ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਕੰਮ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਅੰਮ੍ਰਿਤਸਰ ਸ਼ਹਿਰ ਵਿੱਚ ਅਲਫਾ ਵਨ ਦੇ ਸਾਹਮਣੇ ਅੱਜ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਵਾਤਾਵਰਣ ਸੰਭਾਲ ਲਈ ਬੂਟੇ ਲਗਾਏ ਗਏ। ਇਸ ਮੌਕੇ ਉਚੇਚੇ ਤੌਰ ਤੇ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਪੁੱਜੇ ਅਤੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਜਿਹੜਾ ਵਾਤਾਵਰਣ ਸੰਭਾਲ ਲਈ ਕੰਮ ਕੀਤਾ ਜਾ ਰਿਹਾ, ਇੱਕ ਸ਼ਲਾਘਾਯੋਗ ਕਦਮ ਹੈ। ਨਾਲ ਹੀ ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵਾਤਾਵਰਣ ਨੂੰ ਹੋਰ ਸ਼ੁੱਧ ਰੱਖਿਆ ਜਾ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।